ਅੱਜ ਅਸੀਂ ਆਏ ਹਾਂ ਪਟਿਆਲੇ ਦੇ ਬਾਰਾਦਰੀ ਗਾਰਡਨ ਵਿੱਚ, ਜਿੱਥੇ ਕਿ ਅਸੀਂ ਲੋਕਾਂ ਨਾਲ ਲਾਈਵ ਗੱਲਬਾਤ ਕਰਕੇ ਜਾਣਾਂਗੇ ਕਿ ਉਹਨਾਂ ਦੇ ਨਸ਼ੇ ਦੇ ਅਗੇਂਸਟ ਤੇ ਨਸ਼ੇ ਬਾਰੇ ਕੀ ਰਿਵਿਊਜ਼ ਨੇ। ਆਓ ਫਿਰ ਅਸੀਂ ਚੱਲਦੇ ਹਾਂ। ਨਸ਼ੇ ਵੱਧ ਰਹੇ ਨੇ, ਤੁਸੀਂ ਇਹ ਮਤਲਬ ਯੂਥ ਤੱਕ ਕੀ ਮੈਸੇਜ ਪਹੁੰਚਾਉਣਾ ਚਾਹੋਗੇ?
ਤਕਰੀਬਨ ਐਕਚੁਅਲੀ ਅਸੀਂ ਹੈਗੇ ਉਰੇ EMPLOYEES, ਮੈਂ ਰਕੇਸ਼ ਕੁਮਾਰ, ਹਾਰਟੀਕਲਚਰ ਡਿਪਾਰਟਮੈਂਟ 'ਚ। ਤੇ ਜਿਹੜੇ ਨਸ਼ੇ, ਲੋਕੀ ਨਸ਼ੇ ਕਰਕੇ ਆਉਂਦੇ ਆ, ਅੱਜ ਕੱਲ੍ਹ ਜਿਹੜੇ ਛੋਟੇ ਛੋਟੇ ਬੱਚੇ ਨਸ਼ੇ ਕਰਦੇ ਆ, ਉਹਨਾਂ ਦੇ ਮਾਂ-ਬਾਪ ਨੂੰ ਕੋਈ ਮਤਲਬ ਕਿ ਕੁਛ ਨਹੀਂ ਕਹਿੰਦੇ। ਨਸ਼ਾ, ਛੋਟਾ ਬੱਚਾ ਕੂਲ ਲਿਪ ਕਿਆ, ਸਟਿੰਗ ਕਿਆ, ਇਹ ਨਸ਼ੇ ਵਰਗੀ ਚੀਜ਼ਾਂ ਨੇ, ਆਪਣੀ ਜਵਾਨੀ ਖਰਾਬ ਕਰ ਰਹੇ ਸਾਰੇ ਬੱਚੇ। ਮਤਲਬ ਇਹ ਜੀ ਆਪਾਂ ਦੇਖਿਆ ਜਾਵੇ ਨਸ਼ੇ ਕਰਕੇ ਕਦੀ ਉੱਧਰ ਕਦੀ ਉੱਧਰ, ਕੋਈ ਚੀਜ਼, ਹਰੇਕ ਚੀਜ਼ ਦੇ ਉੱਪਰ ਬੱਚਾ ਐਦਾਂ ਹੁੰਦਾ ਵੀ ਜਿਸ ਤਰ੍ਹਾਂ ਕੋਈ ਚੀਜ਼ ਚੱਕ ਕੇ ਵੇਚ ਕੇ ਜੀ ਵੀ ਆਪਾਂ ਨਸ਼ਾ ਕਰ ਲਏ। ਇਹ ਨਸ਼ਾ ਐਸੀ ਚੀਜ਼ ਹੋ ਗਈ ਨਾ, ਸਰਕਾਰ ਹੈਗੀ ਨਸ਼ਾ ਰੋਕ ਰਹੀ ਹੈ। ਦੂਜੇ ਕੋਈ ਜਿਹੜੇ ਨਸ਼ਾ ਵੇਚਦੇ ਹੈ, ਉਹ ਲੋਕ ਨਸ਼ਾ ਕਰਨ, ਬੱਚੇ ਨਸ਼ਾ ਕਰਨ, ਬੱਚਿਆਂ ਨੂੰ ਅੱਜ ਤੋਂ ਬਾਅਦ ਮਤਲਬ ਪੜ੍ਹਾਈ 'ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਇਸ ਕਰਕੇ ਨਹੀਂ ਖੁਸ਼ੀ ਹੈ ਵੀ ਜਿੰਨਾ ਨਸ਼ਾ ਬੰਦ ਹੋਵੇ, ਉਨੀ ਗੱਲ ਵਧੀਆ ਹੈ। That's all.
Thank you.
ਜੋ ਪਟਿਆਲੇ ਵਿੱਚ ਨਸ਼ਾ ਚੱਲਦਾ, ਨਾਲੇ ਜਦੋਂ ਮਤਲਬ ਧੀਆਂ ਭੈਣਾਂ ਬਹਿੰਦੀਆਂ ਨੇ, ਗਲਤ ਗਲਤ, ਬਹੁਤ ਗਲਤ ਬੋਲਦੀਆਂ, ਇਹ ਨਹੀਂ ਬੈਠਣਾ ਚਾਹੀਦਾ ਕਦੇ ਵੀ।
ਹਾਂਜੀ।
ਜੋ ਵੀ ਹੈ ਪਟਿਆਲੇ ਦੇ ਵਿੱਚ ਜਾਂ ਸਹੀ ਤਰ੍ਹਾਂ ਮਤਲਬ ਸੋਹਣੀ ਤਰ੍ਹਾਂ ਪਾਰਕ ਕਿਸ ਵਾਸਤੇ ਬਣੀ ਹੈ? ਪਾਰਕ ਨੂੰ ਸਫਾਈ ਰੱਖਣਾ ਚਾਹੀਦਾ ਹੈ, ਸਫਾਈ ਵਿੱਚ ਰਹਿਣਾ ਚਾਹੀਦਾ ਹੈ, ਪ੍ਰੇਮ ਪਿਆਰ ਨਾਲ ਰਹਿਣਾ ਚਾਹੀਦਾ ਹੈ। ਇਸੇ ਕਰਕੇ ਆਪਣਾ ਇਹ ਮਸਲਾ ਇਹ ਹੋਣਾ ਚਾਹੀਦਾ।
ਹਾਂਜੀ।
ਸਰਕਾਰ ਕਿਸ ਵਾਸਤੇ ਬਣਾਈ ਜਾ? ਗਰੀਬਾਂ ਵਾਸਤੇ ਨਹੀਂ ਬਣਦਾ, ਗਰੀਬਾਂ ਦਾ ਕੋਈ ਵੀ ਨਹੀਂ ਬਣਦਾ ਅੱਜ ਕੱਲ੍ਹ। ਹਾਂਜੀ, ਗਰੀਬ ਵਾਸਤੇ ਸਰਕਾਰ ਬਣਾਈ ਜਾਂਦੀ ਹੈ। ਕਾਹਦੇ ਵਾਸਤੇ ਬਣਾਈ ਜਾਂਦੀ ਹੈ ਸਰਕਾਰ? ਕਿਸ ਵਾਸਤੇ ਬਣਾਈ ਜਾਂਦੀ ਹੈ ਸਰਕਾਰ? ਇਸ ਵਾਸਤੇ ਬਣਾਈ ਜਾਂਦੀ ਹੈ।
ਹਾਂਜੀ।
ਸਰਕਾਰ ਤਾਂ ਹੀ ਬਣਾਈ ਜਾਂਦੀ ਹੈ ਜਾਂ ਗਰੀਬਾਂ ਦਾ ਧਿਆਨ ਕਰੇ ਤੇ। ਸਰਕਾਰ ਤੇ ਬਣ ਜਾਂਦੀ, ਮੁੜ ਕੇ ਕਹਿੰਦੇ ਅਸੀਂ ਉਹ ਬਣਾਵਾਂਗੇ ਤੇ ਉਹ ਕੱਖ ਨਹੀਂ ਕਰਦੇ ਹੈ, ਕੁਛ ਨਹੀਂ ਕਰਦੇ ਹੈਗੇ।
ਹਾਂਜੀ।
ਇਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਬਸ ਇੰਨੀ ਕੁ ਸਾਡੀ ਬੇਨਤੀ ਹੈ ਵੀ ਖਾਸ ਕਰਕੇ ਗਰੀਬਾਂ ਦਾ ਧਿਆਨ ਰੱਖੋ ਤੇ ਨਸ਼ਾ ਤੋਂ ਜਿੰਨਾ ਮੁਕਤ ਹੋ ਸਕਦਾ ਮੁਕਤ ਹੋਵੋ, ਠੀਕ ਹੈ ਜੀ। ਤੇ ਆਪਣਾ ਧਿਆਨ ਨਾਲ ਸਾਫ਼ ਸਫਾਈ ਦਾ ਧਿਆਨ ਰੱਖ ਕੇ ਆਪਣਾ ਇਹ ਸੋਚਣਾ ਚਾਹੀਦਾ, ਸਾਡੀ ਇਹ ਬੇਨਤੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸ਼ਨਦੀਪ ਸਿੰਘ ਹੈ। ਤੇ ਜਿਹੜੇ ਖਿਡਾਰੀ ਨਸ਼ੇ ਕਰਕੇ ਖੇਡਦੇ ਨੇ, ਉਹਨਾਂ ਲਈ ਬਹੁਤ ਗਲਤ ਗੱਲ ਹੈ। ਇਹਦੇ ਨਾਲ ਬੰਦੇ ਦੀ ਜਾਨ ਵੀ ਜਾ ਸਕਦੀ ਹੈ। ਤੇ ਕਈ ਖਿਡਾਰੀ ਆਪਣੇ ਮਤਲਬ ਟੀਕੇ ਲਗਾ ਕੇ ਵਗੈਰਾ, ਡਰਮਾਡੋਲ ਖਾ ਕੇ, ਹੋਰ ਨਸ਼ੇ ਵੇਚ ਕਰਕੇ ਜਿਹੜੇ ਖੇਡਦੇ ਨੇ, ਤੇ ਉਹਨਾਂ ਲਈ ਬਹੁਤ ਗਲਤ ਗੱਲ ਹੈ। ਸਿਰਫ ਖੇਡ ਜਿਹੜੀ ਆਪਣੀ ਹੈਗੀ ਆ, ਆਪਣੀਆਂ ਪੁਰਾਤਨ ਖੇਡਾਂ ਆਪਾਂ ਨੂੰ ਸਾਂਭਣੇ ਚਾਹੀਦੇ ਨੇ ਤੇ ਸਿੱਧੀ ਤਰ੍ਹਾਂ ਖੇਡਣੇ ਚਾਹੀਦੇ ਨੇ ਬਿਨਾਂ ਨਸ਼ਿਆਂ ਤੋਂ। ਜੇ ਬਿਨਾਂ ਨਸ਼ੇ ਤੋਂ ਖੇਡਾਂਗੇ ਤਾਂ ਵੀ ਆਪਣੀ ਤਰੱਕੀ ਆ, ਜੇ ਨਸ਼ਾ ਕਰਕੇ ਖੇਡਾਂਗੇ ਆਪਣੀ ਜਾਨ ਵੀ ਜਾ ਸਕਦੀ ਆ।
ਸਰ, ਇੰਨੇ ਨਸ਼ੇ ਵੱਧ ਰਹੇ ਨੇ, ਯੂਥ ਵੀ ਨਸ਼ੇ ਕਰਦੀ ਹੈ, ਸਟੂਡੈਂਟਸ ਵੀ ਨਸ਼ੇ ਕਰ ਰਹੇ ਨੇ, ਤਾਂ ਤੁਸੀਂ ਆਪਣੇ ਮਤਲਬ ਕੀ ਵਿਚਾਰ ਜੋ ਪਬਲਿਕ ਨਾਲ ਸਾਂਝੇ ਕਰੋਗੇ?
ਨਸ਼ਿਆਂ ਦੇ ਅਗੇਂਸਟ ਪਹਿਲਾਂ ਤਾਂ ਸਾਡੇ ਯੂਥ ਨੂੰ ਜਾਗਰੂਕ ਹੋਣਾ ਚਾਹੀਦਾ ਹੈ ਵੀ ਨਸ਼ਾ ਨਹੀਂ ਕਰਨਾ ਚਾਹੀਦਾ, ਠੀਕ ਹੈ ਜੀ। ਨਸ਼ਾ ਬਹੁਤ ਹੀ ਮਾੜੀ ਗੱਲ ਹੈ। ਨਸ਼ੇ ਦੇ ਵਿੱਚ ਪੈ ਕੇ ਬੰਦਾ ਇੱਕ ਤਾਂ ਆਪਣੀ ਜ਼ਿੰਦਗੀ ਬਿਲਕੁਲ ਵੇਸਟ ਕਰ ਲੈਂਦਾ, ਖਰਾਬ ਕਰ ਲੈਂਦਾ। ਉਸ ਦੇ ਨਾਲ ਕੀ ਹੈ, ਆਪਣੀ ਇੱਜ਼ਤ ਵੀ ਗਵਾ ਬੈਠਦਾ ਹੈ, ਪਰਿਵਾਰ ਦੇ ਵਿੱਚ ਇੱਜ਼ਤ ਨਹੀਂ ਰਹਿੰਦੀ, ਸਮਾਜ ਦੇ ਵਿੱਚ ਇੱਜ਼ਤ ਨਹੀਂ ਰਹਿੰਦੀ ਹੈਗੀ। ਉਸ ਦੇ ਲਈ ਸਾਨੂੰ ਨਸ਼ਿਆਂ ਦੇ ਅਗੇਂਸਟ ਵੱਧ ਤੋਂ ਵੱਧ ਜਿਹੜੇ ਨੇ ਜਾਗਰੂਕ ਕੈਂਪ ਲਗਾਉਣੇ ਚਾਹੀਦੇ ਨੇ, ਠੀਕ ਹੈ ਜੀ। ਤੇ ਯੂਥ ਨੂੰ ਐਜੂਕੇਟ ਵੀ ਕਰਨਾ ਚਾਹੀਦਾ ਨਸ਼ਿਆਂ ਦੇ ਵਿਰੁੱਧ, ਤੇ ਬਾਕੀ ਸਰਕਾਰ ਨੂੰ ਵੀ ਇਸ ਦੇ ਪ੍ਰਤੀ ਠੋਸ ਕਦਮ ਚੁੱਕਣੇ ਚਾਹੀਦੇ ਨੇ। ਹਾਂਜੀ।
Thank you so much, sir.
जैसा सख्ताई करे, थोड़ा और कर देना सरकार तो बहुत अच्छा होएगा।
ਹਾਂਜੀ।
नशे के ऊपर, हाँ, सरकार तो कर रही है, लेकिन थोड़ा जो ये मुलाजिम है ना, ये साथ नहीं देते सरकार का, तो इस करके थोड़ा ये भी दिक्कत आ रही है।
ਅੰਕਲ, ਇੰਨਾ ਨਸ਼ਾ ਵੱਧ ਰਿਹਾ ਹੈ, ਇਹਨੂੰ ਰੋਕਣ ਵਾਸਤੇ ਤੁਸੀਂ ਆਪਣੇ ਕੀ ਵਿਚਾਰ ਜੋ ਨੇ ਲੋਕਾਂ ਨਾਲ ਸਾਂਝੇ ਕਰਨੇ ਚਾਹੋਗੇ?
ਤੋ ਮੈਂ ਤੇ ਨਸ਼ਿਆਂ ਦੇ ਬਹੁਤ ਖਿਲਾਫ ਹਾਂ। ਤਾਂ ਮੈਂ ਚਾਹੁੰਦਾ ਹਾਂ ਵੀ ਇਹ ਜਿੰਨਾ ਵੱਧ ਤੋਂ ਵੱਧ ਪ੍ਰਚਾਰ ਹੋਵੇ ਨਸ਼ਿਆਂ ਨੂੰ, ਆਪਾਂ ਘਰ ਦੇ ਵਿੱਚ ਸ਼ੁਰੂ, ਆਪਣੇ ਘਰ ਦੇ ਨਾਲ ਕੋਈ ਯਾਰ ਦੋਸਤ ਮਿੱਤਰ ਭਰਾ, ਉਹਨਾਂ ਨੂੰ ਇਸ ਸੰਬੰਧੀ ਲਾਮਬੰਦ ਕਰਨਾ ਚਾਹੀਦਾ ਵੀ ਭਈ ਇਹ ਨਸ਼ਿਆਂ ਵਿਰੁੱਧ ਆਪਾਂ ਨੂੰ ਜਾਗਰੂਕ ਹੋਣਾ ਪਊਗਾ। ਦੇਖੋ, ਨਸ਼ਿਆਂ ਨੇ ਆਪਣੇ ਸਾਰੇ ਘਰ ਬਰਬਾਦ ਕਰਤੇ, ਕਈਆਂ ਦੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ। ਔਰ ਸਰਕਾਰਾਂ ਵੀ ਵੈਸੇ ਧਿਆਨ ਦੇ ਰਹੀਆਂ ਨੇ, ਪਰ ਇਹ ਆ ਵੀ ਕਈ ਵਿੱਚ ਆਪਣੇ ਨਾ ਲੋਕ ਇਹੋ ਜਿਹੇ ਨੇ, ਉਹ ਸਰਕਾਰ ਦੇ ਖਿਲਾਫ ਚੱਲਦੇ ਨੇ, ਵਿੱਚੋਂ ਤੇ ਨਾਲ ਨੇ, ਪਰ ਉਹ ਉੱਪਰੋਂ ਫਿਰ ਉਹ ਕਹਿੰਦੇ ਜੀ ਸਭ ਕੁਝ ਹੋਈ ਜਾਂਦਾ। ਪਰ ਮੈਂ ਨਹੀਂ ਚਾਹੁੰਦਾ, ਮੈਂ ਤੇ ਸੰਦੇਸ਼ ਦਊਂਗਾ, ਜਿਹੜਾ ਵੀ ਬੰਦਾ ਸਿਆਣਾ ਬੰਦਾ ਉਹ ਤੇ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ, ਤਾਂ ਜੋ ਆਪਾਂ ਨਸ਼ਿਆਂ ਤੋਂ ਬਚੇ ਰਹੇ, ਕਿਉਂਕਿ ਆਪਣੀ ਪੀੜ੍ਹੀ ਜਿਹੜੀ, ਆਪਣੀ ਪੀੜ੍ਹੀ ਆਪਣਾ ਸਮਾਜ ਸਿਰਜਣਾ ਆਉਣ ਵਾਲੇ ਸਮੇਂ ਨੇ, ਠੀਕ ਹੈ ਨਾ? ਜੇ ਆਪਾਂ ਪੀੜ੍ਹੀ ਨੂੰ ਜਾਗਰੂਕ ਕਰਾਂਗੇ ਔਰ ਉਹਨਾਂ ਨੂੰ ਚਾਹੀਦਾ ਵੀ ਸੰਗਤ ਕਰਨ ਵੱਡਿਆਂ ਦੀ। ਹੁਣ ਆਪਾਂ ਦੇਖੋ, ਚੰਗੇ ਸੰਸਕਾਰ ਜਿਹੜੇ ਆਪਾਂ ਮਾਪਿਆਂ ਤੋਂ ਲੈਂਦੇ ਹਾਂ ਤੇ ਚੰਗੇ ਸੰਸਕਾਰ ਵਾਲੇ ਬੱਚੇ ਜ਼ਿੰਦਗੀ ਰਾਈਜ਼ ਕਰਦੇ ਨੇ।
ਹਾਂਜੀ।
ਤੇ ਮਾੜੇ ਸੰਸਕਾਰ ਵਾਲੇ ਉਹ ਫਿਰ ਨਸ਼ਿਆਂ 'ਚ ਪੈ ਜਾਂਦੇ ਆ, ਉਹਨਾਂ ਨੂੰ ਸਿੱਖਣ ਵਾਲਾ ਕੋਈ ਨਹੀਂ। ਉਹ ਨਸ਼ੇ ਨੂੰ ਰੋਕਣ ਵਾਸਤੇ ਆਪਾਂ ਨੂੰ ਸਾਰੇ ਸਮਾਜ ਨੂੰ, ਸਾਰੀ ਜਥੇਬੰਦੀ ਨੂੰ ਅਗਾਂਹ ਹੋਣਾ ਪਊਗਾ, ਤਾਂ ਆਪਣਾ ਪੰਜਾਬ ਦਾ ਭਲਾ ਹੋਊਗਾ। ਪੰਜਾਬ ਦੇ ਵਿੱਚ ਜੇ ਆਪਾਂ ਠੱਲ ਪਾ ਲਈ ਤੇ ਆਪਣਾ ਯੂਥ, ਆਪਣਾ ਭਵਿੱਖ ਉਹ ਬਚਿਆ ਰਹੂਗਾ। ਜਦੋਂ ਆਪਾਂ ਦੇਖ ਰਹੇ ਹਾਂ ਵਧੀਆ, ਜਿੱਦਾਂ ਪੰਜਾਬ ਦਾ ਕਿਸੇ ਟਾਈਮ ਨਾਂ ਹੁੰਦਾ ਸੀ, ਅੱਜ ਕੱਲ੍ਹ ਹਰਿਆਣਾ ਉੱਪਰ ਜਾ ਰਿਹਾ, ਸਾਰੇ ਪਹਿਲਵਾਨ ਸਾਰੇ, ਠੀਕ ਹੈ ਨਾ? ਉਹ ਹਾਂ, ਇਹ ਪੰਜਾਬ ਵਿੱਚ ਨਸ਼ਿਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਵਾ। ਇਹ ਸਾਰੀ ਮਤਲਬ ਸਰਕਾਰਾਂ ਦੀ ਕਹਿ ਲਓ, ਤੇ ਮੈਂ ਫਿਰ ਵੀ ਬੇਨਤੀ ਕਰੂੰ ਮੈਂ ਵੀ ਇਹ ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕਰਨਾ ਚਾਹੀਦਾ। ਆਪਾਂ ਸਾਰੇ ਸਮਾਜ ਜਥੇਬੰਦੀਆਂ ਨੂੰ ਅਵੇਅਰ ਹੋਣਾ ਚਾਹੀਦਾ ਵੀ ਇਹ ਨਸ਼ਾ ਛੱਡੋ, ਇਹ ਬਹੁਤ ਵੱਡਾ ਕੋਹੜ ਹੈ।
ਹਾਂਜੀ।
ਠੀਕ ਹੈ ਜੀ, ਹਾਂ।
ਸਰ, ਜਿਵੇਂ ਮਤਲਬ ਬੱਚੇ ਨੇ ਹਨਾ, ਨਸ਼ੇ ਕਰਦੇ ਨੇ, ਉਹ ਛੱਡਣਾ ਚਾਹੁੰਦੇ ਨੇ, ਪਰ ਉਹਨਾਂ ਦੇ ਪੇਰੈਂਟਸ ਹੀ ਉਹਨਾਂ ਦਾ ਸਾਥ ਨਹੀਂ ਦਿੰਦੇ ਜਾਂ ਫਿਰ ਉਹ ਆਪਣੇ ਪੇਰੈਂਟਸ ਨੂੰ ਦੱਸ ਨਹੀਂ ਪਾਉਂਦੇ, ਉਹਨਾਂ ਵਾਸਤੇ ਤੁਸੀਂ ਕੀ?
ਦੇਖੋ, ਪਤਾ ਕੀ ਹੈ, ਜਿਹੜੇ ਬੰਦੇ ਹੁਣ ਨਸ਼ਾ ਲੱਗੇ ਨੇ ਕਰਨ, ਹੁਣ ਸਰਕਾਰਾਂ ਨੇ ਸਟੈਪ ਚੁੱਕਿਆ ਵਾ ਵੀ ਜਿਹੜੇ ਬੰਦੇ ਨਸ਼ਾ ਕਰ ਰਹੇ ਨੇ ਉਹ ਆਇਡੈਂਟੀਫਾਈ ਕਰਨ ਕਿਹੜੇ ਘਰਾਂ ਵਿੱਚ ਆ, ਨਸ਼ਾ ਛੁਡਾਊ ਕੇਂਦਰ ਨੇ, ਉਹਨਾਂ ਵਿੱਚ ਉਹਨੂੰ ਭਰਤੀ ਕਰਾ ਕੇ ਉਹ ਦਵਾਈਆਂ ਦੇ ਕੇ ਉਹਨੂੰ ਛੁਡਾਉਂਦੇ। ਜਿਹੜੇ ਬੰਦੇ ਸਿਆਣੇ ਨੇ, ਜਿਹੜੇ ਨਹੀਂ ਸਮਝਦੇ, ਫਿਰ ਉਹ ਨੁਕਸਾਨ ਉਠਾਉਂਦੇ ਨੇ, ਪਰਿਵਾਰ ਦਾ ਪਰਿਵਾਰ ਖਤਮ ਹੋ ਰਹੇ ਨੇ, ਠੀਕ ਹੈ ਨਾ? ਹਾਂ।
ਇੱਕ ਇਹ ਹੋਰ ਦੂਜਾ ਵੀ ਅੱਜ ਕੱਲ੍ਹ ਦੇ ਸੌਫਟ ਡਰਿੰਕ ਆ ਰਹੇ ਆ, ਉਹਦੇ ਵਿੱਚ ਨਸ਼ਾ ਬਹੁਤ ਹੈ।
ਹਾਂਜੀ।
ਇੱਕ ਮੈਂ ਸੁਣਨ ਵਿੱਚ ਰੈੱਡ ਬੁੱਲ ਜਾਂ ਸਟਿੰਗ ਇੱਕ ਦਵਾਈ ਆਉਂਦੀ ਆ, ਮਤਲਬ ਹੈ ਸੌਫਟ ਡਰਿੰਕ ਹੈ, ਪਰ ਉਹ ਨਸ਼ਾ ਵਾ, ਐਡਿਕਸ਼ਨ ਹੈ। ਮਤਲਬ ਲੋਕੀ ਉਹ ਸਾਡੇ ਨਵੇਂ ਯੂਥ ਆ, ਵੈਸਟਰਨ ਕਲਚਰ ਅਪਣਾ ਰਹੇ ਨੇ। ਤੇ ਮੈਂ ਚਾਹੁੰਦਾ ਵੀ ਅੱਜ ਕੱਲ੍ਹ ਜਿਹੜਾ ਸਾਡਾ ਮਾਹੌਲ ਹੈ ਨਾ, ਅਸੀਂ ਦੁੱਧਾਂ ਲੱਸੀਆਂ ਨਾਲ ਪਲੇ ਆ, ਆਹ ਜਿਉਂ ਦਾ ਵੈਸਟਰਨ ਕਲਚਰ ਆ, ਪੀਜ਼ੇ, ਬਰਗਰ, ਇਹਨੂੰ ਅਵੋਇਡ ਕਰਨਾ ਚਾਹੀਦਾ ਵਾ। ਅਸੀਂ ਤਾਂ ਦੇਸੀ ਹੈਂ ਲੱਸੀ, ਦਹੀਂ, ਮੱਖਣ ਉਹਦੇ ਵਾਲੇ ਆਉਣਾ ਚਾਹੀਦਾ ਆਪਾਂ ਨੂੰ, ਠੀਕ ਹੈ, ਤਾਂ ਆਪਣਾ ਇਹ ਸਮਾਜ ਵਿੱਚ ਬਚਾ ਸਕਾਂ ਆਪਣੇ ਆਪ ਨੂੰ। ਦੇਖੋ, ਹੁਣ ਮੈਂ ਇੱਥੇ ਲੋਕੀ ਆਉਂਦੇ ਨੇ, ਮੈਂ ਦਿਨੇ ਆਉਂਦਾ ਇੱਥੇ, ਮੈਂ ਕਿ ਨਾ ਯੋਗਾ ਗਰੁੱਪ ਜੁਆਇਨ ਕੀਤਾ ਇੱਥੇ। ਵੈਸੇ ਗਰੁੱਪ ਬਹੁਤ ਨੇ, ਮੈਂ ਇੱਥੇ ਇੱਕ ਯੋਗਾ ਗਰੁੱਪ ਜੁਆਇਨ ਕੀਤਾ। ਮੈਂ ਸਵੇਰੇ 5:30 6 ਵਜੇ ਆ ਜਾਂਦਾ ਇੱਥੇ, ਇੱਕ ਘੰਟਾ ਪੂਰਾ। ਉਹ ਹੈ ਵੀ ਆਪਣੀ ਬਾਡੀ ਵਧੀਆ, ਠੀਕ ਹੈ। ਮੈਂ ਵੇਖੋ 56 ਏਜ ਓਲਡ ਆ, ਪਰ ਲੱਗਦਾ ਨਹੀਂ, ਮੈਂ ਆਪਣੇ ਆਪ ਪੂਰਾ ਫਿਟ ਰੱਖਿਆ, ਠੀਕ ਹੈ ਜੀ। ਹਾਂ, ਤੇ ਜਿਹੜਾ ਬੰਦਾ ਯੋਗਾ ਚਾਹੂਗਾ, ਯੋਗਾ ਨਾਲ ਆਪਾਂ ਡਾਕਟਰਾਂ ਤੋਂ ਬਚੇ ਰਵਾਂਗੇ ਆਪਾਂ। ਉਹ ਨਹੀਂ ਕੁਛ, ਇੱਕ ਘੰਟਾ ਸਵੇਰੇ, ਇੱਕ ਘੰਟਾ ਸ਼ਾਮ ਨੂੰ ਇਹ ਯੋਗਾ ਕਰੋ ਔਰ ਡਾਕਟਰਾਂ ਤੋਂ ਬਚੇ ਰਹੋ। ਇਹ ਵੀ ਨਸ਼ਿਆਂ ਦੇ ਖਿਲਾਫ ਜਾਂਦੀ ਆਵਾਜ਼ ਆਪਾਂ, ਠੀਕ ਹੈ ਨਾ? ਜੇ ਆਪਾਂ ਇਹ ਆ ਜਾਵਾਂਗੇ ਯੋਗਾ ਵਿੱਚ, ਨਸ਼ੇ ਆਪਣੇ ਆਪ ਦੂਰ ਹੋ ਜਾਣਗੇ ਸਾਡੇ ਤੋਂ, ਠੀਕ ਹੈ ਜੀ।
ਤੁਸੀਂ ਨਸ਼ਾ ਛੱਡਿਆ ਹਨਾ, ਕਿਵੇਂ ਛੱਡਿਆ, ਕਿਵੇਂ ਤੁਹਾਨੂੰ ਮੋਟੀਵੇਸ਼ਨ ਮਿਲੀ ਨਸ਼ਾ ਛੱਡਣ ਲਈ?
ਦੇਖੋ, ਮੋਟੀਵੇਸ਼ਨ ਤਾਂ ਨਹੀਂ, ਕਈ ਵਾਰ ਆਪਣੇ ਦਿਲ ਤੇ ਕੁਝ ਅਜਿਹੀ ਗੱਲ ਲੱਗ ਜਾਂਦੀ ਹੁੰਦੀ ਹੈ ਜਿਹਦੇ ਨਾਲ ਆਪਾਂ ਨੂੰ ਮਹਿਸੂਸ ਹੁੰਦਾ ਕਿ ਇਹ ਚੀਜ਼ ਗਲਤ ਹੈ। ਜਿਵੇਂ ਆਪਣੇ ਮਾਂ-ਬਾਪ ਨੂੰ ਕੋਈ ਕਹਿ ਦਿੰਦਾ ਹੁੰਦਾ ਵੀ ਤੁਹਾਡਾ ਬੱਚਾ ਇੱਦਾਂ ਜਾਂ ਉੱਦਾਂ। ਜਾਂ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਸਾਰੇ ਮਾਂ-ਬਾਪ ਨੂੰ, ਅੱਧੇ ਬੱਚੇ ਆਪਣੇ ਮਾਂ-ਬਾਪ ਨੂੰ ਡਰਦੇ ਨਹੀਂ ਦੱਸਦੇ ਹੁੰਦੇ ਵੀ ਅਸੀਂ ਇਹ ਖਾਂਦੇ ਹਾਂ ਤੇ ਅਸੀਂ ਇਹ ਛੱਡਣਾ ਚਾਹੁੰਦੇ ਹਾਂ, ਸਾਡਾ ਸਾਥ ਦੇਵੋ। ਮੇਰੇ ਮਾਂ-ਬਾਪ ਨੇ ਮੇਰਾ ਪੂਰਾ ਸਾਥ ਦਿੱਤਾ, ਮੈਂ ਘਰੇ ਰਿਹਾ, ਮੈਂ ਉਹਨਾਂ ਨੂੰ ਦੱਸਿਆ। ਸੋ ਇਸ ਕਰਕੇ ਵੀ ਜ਼ਿਆਦਾਤਰ ਛੱਡਿਆ ਗਿਆ। ਵੀ ਆਪਾਂ ਨੂੰ ਵਧੀਆ ਲੋਕਾਂ ਦੀ ਇੰਟਰਵਿਊ ਸੁਣਨੀਆਂ, ਪੜ੍ਹਨੀਆਂ ਚਾਹੀਦੀਆਂ ਨੇ, ਵਧੀਆ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ ਜਿਸ ਤੋਂ ਆਪਾਂ ਨੂੰ ਮੋਟੀਵੇਸ਼ਨ ਮਿਲੇ। ਤੇ ਮੇਰੇ ਮਾਂ-ਬਾਪ ਨੇ ਇੰਨਾ ਕੁ ਸਾਥ ਦਿੱਤਾ ਕਿ ਹਾਂ, ਤੂੰ ਘਰੇ ਬੈਠ, ਹੌਲੀ ਹੌਲੀ ਕਰਕੇ ਤੇਰਾ ਉਹ ਕਰ ਦਾਂਗੇ। ਬੱਚੇ ਮਾਂ-ਬਾਪ ਤੋਂ ਡਰਦੇ ਨਹੀਂ ਨਸ਼ਾ ਛੱਡਦੇ 90% ਤਾਂ ਮੇਰਾ ਇਹ ਮੰਨਣਾ, ਕਿਉਂਕਿ ਮੈਂ ਸਾਰਾ ਕੁਝ ਦੇਖਿਆ, ਕਿਉਂਕਿ ਉਹ ਡਰੇ ਰਹਿੰਦੇ ਨੇ। ਅਸਲ 'ਚ ਉਹਨਾਂ ਦਾ ਵੀ ਕਸੂਰ ਨਹੀਂ, ਉਹ ਮਰੀਜ਼ ਹੀ ਬਣ ਜਾਂਦੇ ਨੇ ਇੱਕ ਤਰ੍ਹਾਂ। ਪਰ ਪਿੱਛੋਂ ਵੀ ਨਸ਼ਾ ਬੰਦ ਤਾਂ ਹੋਣਾ ਚਾਹੀਦਾ। ਦੇਖੋ, ਕਿਤੋਂ ਤਾਂ ਚਲੋ ਠੀਕ ਹੈ, ਮੰਨਿਆ ਕਿ ਨੌਜਵਾਨ ਕਰਦੇ ਨੇ, ਪਰ ਕਿਤੋਂ ਤਾਂ ਇਹ ਚੀਜ਼ ਆ ਰਹੀ ਹੈ ਨਾ, ਕਿਤੋਂ ਵੀ ਕੀ ਬਣਦੇ ਤਾਂ ਉਰੀ ਨੇ, ਜਿੱਥੇ ਹੋਰ ਦਵਾਈਆਂ ਬਣਦੀਆਂ ਨੇ ਉੱਥੇ ਹੀ ਇਹ ਚੀਜ਼ਾਂ ਬਣਦੀਆਂ।
Thank you.
ਨਸ਼ਾ ਵੇਖੋ ਅੱਜ ਸਾਡਾ ਖਾ ਗਿਆ ਪੰਜਾਬ ਬਈ, ਸੋਨੇ ਦੀ ਚਿੜੀ ਦੇ ਮੱਥੇ ਲੱਗ ਗਿਆ ਦਾਗ ਬਈ। ਆਉਂਦਾ ਮੌਤ ਦਾ ਸਮਾਨ ਇਹ ਬਾਰਡਰਾਂ ਤੋਂ ਪਾਰ, ਅੱਖਾਂ ਬੰਦ ਕਰ ਲੈਂਦੀ ਸਾਡੀ ਵੇਖੋ ਸਰਕਾਰ। ਜਵਾਨੀ ਦੀਆਂ ਰਗਾਂ ਵਿੱਚ ਜ਼ਹਿਰ ਬਣ ਦੌੜੇ, ਪੰਜਾਬ ਨੂੰ ਤਾਂ ਇਹ ਘੁਣ ਵਾਂਗੂ ਖਾ ਗਿਆ। ਸਾਡਾ ਰੰਗਲਾ ਪੰਜਾਬ ਹੋ ਗਿਆ ਏ ਗੰਧਲਾ, ਚਿੱਟੇ ਦਾ ਤੂਫਾਨ ਚਾਰੇ ਪਾਸੇ ਛਾ ਗਿਆ। ਸਾਡਾ ਰੰਗਲਾ ਪੰਜਾਬ ਹੋ ਗਿਆ ਏ ਗੰਧਲਾ, ਚਿੱਟੇ ਦਾ ਤੂਫਾਨ ਚਾਰੇ ਪਾਸੇ ਛਾ ਗਿਆ।
ਜੇ ਵੀਡੀਓ ਅੱਛੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਨਾ। ਇਹੋ ਜਿਹੀ ਹੋਰ ਵੀਡੀਓਜ਼ ਲਈ BULLAND TV ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।